ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਪਾਣੀ ਪੱਖਾ ਪੀਸੋਂ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸੰਭਾਰੈ, ਇਹੋ ਵਿਸਾਸ ਮਨ ਪਾਈ। ਪਾਣੀ ਪੱਖਾ ਪੀਸੋਂ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸੁਮਾਰੈ, ਇਹ ਵਿਸ਼ਵਾਸ ਇਹੋ ਸਮਾਨ ਨਿਤ ਪਾਏ। ਤੁਮ ਕਰੋ ਦਇਆ ਮੇਰੇ ਸਾਈ, ਐਸੇ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਏ। ਰਹਾਉ। ਤੁਮਰੀ ਕਿਰਪਾ ਤੇ ਮੋਹ ਮਾਨ ਛੁਟੈ, ਬਿਨ ਸਜਾਏ ਪਰਮਾਏ। ਆਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖੋ ਜਾਏ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਤ ਪਾਵਨ ਗੋਸਾਈ।
ਕੋਟ ਸੂਖ ਆਨੰਦ ਰਾਜ ਪਾਏ। ਮੁਖ ਤੇ ਨਿਮਖ ਬੁਲਾਏ। ਜਾਪ ਤਾਪ ਭਗਤ ਸਾ ਪੂਰੇ। ਜੋ ਪ੍ਰਭ ਕੈ ਮਨ ਭਾਏ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਨਕ ਤ੍ਰਿਪਤ ਅਘਾਏ। ਜਾਪ ਤਾਪ ਭਗਤ ਸਾ ਪੂਰੇ। ਜੋ ਪ੍ਰਭ ਕੈ ਮਨ ਭਾਏ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਨਕ ਤ੍ਰਿਪਤ ਅਘਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।